Hello students, YouTube channel Socio Classes ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਪਣੇ ਇਸ ਵੀਡੀਓ ਵਿੱਚ BA 4th semester physical education ਦੇ ਮੋਸਟ ਇੰਪੋਰਟੈਂਟ ਕੁਐਸਚਨਸ ਪੰਜਾਬੀ ਵਿੱਚ ਡਿਸਕਸ ਕਰਨ ਜਾ ਰਹੇ ਹਾਂ। ਇਸ ਤੋਂ ਪਹਿਲਾਂ ਇਹ ਵੀਡੀਓ ਇੰਗਲਿਸ਼ ਮੀਡੀਅਮ ਦੇ ਵਿੱਚ ਅਪਲੋਡ ਕਰ ਦਿੱਤਾ ਗਿਆ। ਉੱਥੋਂ ਤੁਸੀਂ ਇੰਗਲਿਸ਼ ਮੀਡੀਅਮ ਦੇ ਸਟੂਡੈਂਟਸ ਵੀ ਤਿਆਰੀ ਕਰ ਸਕਦੇ ਹਨ। ਬਹੁਤ ਸਾਰੇ ਸਟੂਡੈਂਟਸ ਦੀ ਡਿਮਾਂਡ ਹੁੰਦੀ ਹੈ ਕਿ ਇਸ ਨੂੰ ਪੰਜਾਬੀ ਦੇ ਵਿੱਚ ਅਪਲੋਡ ਕੀਤਾ ਜਾਵੇ, ਕਿਉਂਕਿ ਪੰਜਾਬੀ ਮੀਡੀਅਮ ਦੇ ਸਟੂਡੈਂਟਸ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਸੋ ਇਸ ਕਰਕੇ ਇਹਨਾਂ ਸਾਰੇ ਵੀਡੀਓਜ਼ ਨੂੰ ਪੰਜਾਬੀ ਦੇ ਵਿੱਚ ਵੀ ਬਣਾਇਆ ਜਾ ਰਿਹਾ ਹੈ। ਤੁਸੀਂ ਇੱਥੋਂ ਆਪਣੀ ਬੇਝਿਜਕ ਹੋ ਕੇ ਤਿਆਰੀ ਕਰ ਸਕਦੇ ਹੋ। ਬਾਕੀ ਜੋ ਕੋਈ ਜ਼ਰੂਰਤ ਹੋਵੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗਿਆ, ਜ਼ਰੂਰ ਦੱਸਣਾ। ਨੈਕਸਟ ਹੈ ਸ਼ਾਰਟ ਕੁਐਸਚਨ, ਸੌਰੀ, ਇਸ ਦੇ ਵਿੱਚ ਸਭ ਤੋਂ ਪਹਿਲਾਂ ਸ਼ਾਰਟ ਕੁਐਸਚਨਸ ਹੈ, ਜਿਵੇਂ ਕਿ ਤੁਹਾਡੇ ਪੇਪਰ ਦੇ ਵਿੱਚ ਆਣੇ ਹਨ, ਉਸੇ ਤਰ੍ਹਾਂ ਹੀ ਇਹ ਕੁਐਸਚਨਸ ਤਿਆਰ ਕੀਤੇ ਗਏ ਹਨ। ਹਾਂਜੀ, ਫਸਟ ਕੁਐਸਚਨ ਹੈ, ਸਿਸਟੋਲਿਕ ਦਬਾਅ ਦੀ ਵਿਆਖਿਆ ਕਰੋ। ਨੈਕਸਟ ਹੈ, ਟੈਟਨਸ ਸ਼ਬਦ ਤੋਂ ਤੁਸੀਂ ਕੀ ਸਮਝਦੇ ਹੋ? ਐਂਡ then ਖੂਨ ਦੇ ਜੰਮਣ ਦਾ ਵਰਣਨ ਕਰੋ। ਟੈਨਿਸ ਦੇ ਦੋ ਅਰਜੁਨ ਪੁਰਸਕਾਰ ਜੇਤੂਆਂ ਦੀ ਸੂਚੀ ਬਣਾਓ। ਮਹੱਤਵਪੂਰਨ ਸਮਰੱਥਾ ਬਾਰੇ ਦੱਸੋ। ਕਾਰਜਸ਼ੀਲ ਅਯੋਗਤਾ ਦੀ ਵਿਆਖਿਆ ਕਰੋ। ਤੁਸੀਂ ਅੰਦਰੂਨੀ ਅਤੇ ਬਾਹਰੀ ਸਾਹ ਲੈਣ ਬਾਰੇ ਕੀ ਜਾਣਦੇ ਹੋ? ਫੇਫੜਿਆਂ ਦੀ ਰਚਨਾ ਬਾਰੇ ਲਿਖੋ। ਐਂਡ ਨੈਕਸਟ ਹੈ, ਪਲਾਜ਼ਮਾ ਕੀ ਹੈ? ਏਡਜ਼ ਦੇ ਫੈਲਣ ਦੇ ਢੰਗ ਬਾਰੇ ਦੱਸੋ। ਐਂਡ then ਹਠ ਯੋਗਾ ਦੇ ਉਪਯੋਗ ਦੱਸੋ। ਪਾਚਨ ਪ੍ਰਣਾਲੀ ਦਾ ਅਰਥ ਦੱਸੋ। ਐਂਡ ਨੈਕਸਟ, ਖੂਨ ਦੀਆਂ ਨਾੜੀਆਂ ਦੇ ਨਾਮ ਲਿਖੋ। ਖੂਨ ਦਾ ਗਤਲਾ ਕੀ ਹੈ? ਸਟੂਡੈਂਟ, ਜਿੱਥੇ ਕੋਈ ਕਨਫਿਊਜ਼ਨ ਹੋਵੇ, ਉੱਥੇ ਤੁਸੀਂ ਨਾਲ ਇੰਗਲਿਸ਼ ਮੀਡੀਅਮ ਦਾ ਦੇਖ ਸਕਦੇ ਹੋ, ਜਿੱਥੇ ਕੋਈ ਪੰਜਾਬੀ ਦੇ ਵਰਡ ਦੀ ਪ੍ਰੋਬਲਮ ਆਵੇ, ਕਿਉਂਕਿ ਪੰਜਾਬੀ ਦੇ ਵਿੱਚ ਟਰਾਂਸਲੇਟ ਕਰਨ ਲੱਗੇ ਬਹੁਤ ਸਾਰੇ ਸ਼ਬਦ ਇਸ ਤਰ੍ਹਾਂ ਦੇ ਆ ਜਾਂਦੇ, ਤੁਹਾਡੇ ਬੁੱਕ ਦੇ ਵਿੱਚ ਨਹੀਂ ਹੋਣਗੇ। ਇਸੇ ਤਰ੍ਹਾਂ ਤੁਹਾਡੇ ਪੇਪਰ ਦੇ ਵਿੱਚ ਵੀ ਉਸ ਤਰ੍ਹਾਂ ਦੇ ਕੁਐਸਚਨਸ ਦੇ ਵਰਡਸ ਜਿਹੜੇ ਹੈ, ਉਹ ਤੁਹਾਨੂੰ ਕਨਫਿਊਜ਼ਨ ਕ੍ਰੀਏਟ ਕਰ ਸਕਦੇ ਆ। ਉਦੋਂ ਤੁਸੀਂ ਇੰਗਲਿਸ਼ ਮੀਡੀਅਮ ਦਾ ਜ਼ਰੂਰ ਦੇਖ ਲੈਣਾ ਔਰ ਜਦੋਂ ਵੀ ਕੁਐਸਚਨਸ ਦੇ ਆਨਸਰ ਯਾਦ ਕਰ ਰਹੇ ਹੋਵੋਗੇ, ਨਾਲ ਇੰਗਲਿਸ਼ ਮੀਡੀਅਮ ਦੇ ਵਿੱਚ ਉਸ ਨੂੰ ਜ਼ਰੂਰ ਸਮਝ ਲੈਣਾ। ਨੈਕਸਟ ਹੈ, ਯੋਗਾ ਦੇ ਉਦੇਸ਼ ਦੀ ਵਿਆਖਿਆ ਕਰੋ। RICE ਕੀ ਹੈ? ਏਡਸ ਦਾ ਬਾਹਰੀ ਸਾਹ ਕੀ ਹੈ? ਖੇਡ ਪੁਨਰਵਾਸ ਸ਼ਬਦ ਦੀ ਪਰਿਭਾਸ਼ਾ ਦਿਓ। ਯੋਗਾ ਨੂੰ ਪਰਿਭਾਸ਼ਿਤ ਕਰੋ। ਟੈਨਿਸ ਲਈ ਲੋੜੀਂਦੇ ਖਿਡਾਰੀਆਂ ਅਤੇ ਅਧਿਕਾਰੀਆਂ ਦੀ ਗਿਣਤੀ ਲਿਖੋ। ਸਾਹ ਦੀ ਪਰਿਭਾਸ਼ਾ ਲਿਖੋ। ਪਾਚਨ ਪ੍ਰਣਾਲੀ ਦੇ ਦੋ ਅੰਗਾਂ ਦੇ ਨਾਮ ਦੱਸੋ। ਦਿਲ ਦੇ ਚੱਕਰ ਤੋਂ ਤੁਹਾਡਾ ਕੀ ਭਾਵ ਹੈ? ਵੱਖ-ਵੱਖ ਬਲੱਡ ਗਰੁੱਪਾਂ ਦੇ ਨਾਮ ਦੱਸੋ। ਜੋੜ ਦੇ ਇਸ ਸਥਾਨ ਦੀ ਵਿਆਖਿਆ ਕਰੋ। ਪਾਚਨ ਪ੍ਰਣਾਲੀ ਦੀ ਵਿਧੀ ਦਾ ਵਰਣਨ ਕਰੋ। ਖੂਨ ਸੰਚਾਰ ਪ੍ਰਣਾਲੀ ਦੇ ਅੰਗ ਦਾ ਨਾਮ ਦੱਸੋ। ਖੇਡ ਦੌਰਾਨ ਆਮ ਸੱਟਾਂ ਦੀ ਸੂਚੀ ਬਣਾਓ। ਔਰਤਾਂ ਅਤੇ ਮਰਦਾਂ ਲਈ ਲਾਨ ਟੈਨਿਸ ਵਿੱਚ ਕਿੰਨੇ ਸੈੱਟ ਹਨ, ਇਸ ਬਾਰੇ ਲਿਖੋ। ਤੁਸੀਂ ਤਣਾਅ ਸ਼ਬਦ ਦੁਆਰਾ ਕੀ ਸਮਝਦੇ ਹੋ? ਪੁਨਰਵਾਸ ਦੇ ਦਾਇਰੇ ਬਾਰੇ ਲਿਖੋ। ਯੋਗ ਸ਼ਬਦ ਦੀ ਵਿਆਖਿਆ ਕਰੋ। ਕਿਸੇ ਵੀ ਦੋ ਨਰਮ ਟਿਸ਼ੂ ਦੀਆਂ ਸੱਟਾਂ ਨੂੰ ਸੂਚੀਬੱਧ ਕਰੋ। ਖੂਨ ਦੇ ਕੋਈ ਦੋ ਕਾਰਜ ਲਿਖੋ। ਸਟੂਡੈਂਟਸ, ਇਹ ਸੀ ਸ਼ਾਰਟ ਕੁਐਸਚਨਸ। ਇਸ ਤੋਂ ਇਲਾਵਾ ਬਾਕੀ ਸਾਰੇ ਸਬਜੈਕਟਸ ਦੇ ਮੋਸਟ ਇੰਪੋਰਟੈਂਟ ਕੁਐਸਚਨਸ ਇੰਗਲਿਸ਼ ਔਰ ਪੰਜਾਬੀ ਮੀਡੀਅਮ ਦੇ ਵਿੱਚ ਤੁਹਾਨੂੰ ਇੱਥੋਂ ਹੀ ਮਿਲ ਜਾਣਗੇ ਔਰ ਕੁਝ ਸਬਜੈਕਟਸ ਸੋਸ਼ੀਓਲੋਜੀ ਪੰਜਾਬੀ ਦੇ ਤੁਹਾਨੂੰ ਪੂਰੇ ਲੈਕਚਰਸ ਵੀ ਇੱਥੋਂ ਮਿਲ ਜਾਣਗੇ, ਤੇ ਉੱਥੋਂ ਤੁਸੀਂ ਤਿਆਰੀ ਕਰ ਸਕਦੇ ਹੋ।
ਸਟੂਡੈਂਟਸ, ਜਦੋਂ ਤੁਸੀਂ ਪੇਪਰ ਕਰਨਾ, ਇਸ ਗੱਲ ਦਾ ਖਿਆਲ ਰੱਖਣਾ ਕਿ ਸਾਰੇ ਕੁਐਸਚਨ ਜਿੰਨੇ ਤੁਹਾਨੂੰ ਪੁੱਛੇ ਜਾਂਦੇ ਆ, ਜਿੰਨੇ ਆਨਸਰ ਤੁਹਾਨੂੰ ਲਿਖਣ ਲਈ ਕਿਹਾ ਜਾਂਦਾ, ਜ਼ਰੂਰ ਕਰਕੇ ਆਉਣਾ। ਪੇਪਰ ਵਿੱਚੋਂ ਦੀ ਛੱਡ ਕੇ ਨਹੀਂ ਆਉਣਾ। ਪੇਪਰ ਛੱਡ ਕੇ ਆਉਣ ਦਾ ਮਤਲਬ ਹੁੰਦਾ ਹੈ ਕਿ ਤੁਹਾਡੇ ਨੰਬਰ ਘੱਟ ਜਾਣੇ। ਕਈ ਵਾਰੀ ਫੇਲ ਵੀ ਹੋ ਜਾਂਦੇ ਆ ਬੱਚੇ। ਕਈ ਵਾਰੀ ਟੀਚਰ ਪਾਸ ਕਰਨਾ ਵੀ ਚਾਹੁੰਦਾ, ਥੋੜ੍ਹੇ ਜਿਹੇ ਨੰਬਰਾਂ ਵਾਸਤੇ ਤੁਸੀਂ ਰਹਿ ਰਹੇ ਹੁੰਦੇ ਹੋ, ਲੇਕਿਨ ਤੁਹਾਡਾ ਜਦੋਂ ਪੇਪਰ ਨਹੀਂ ਕੀਤਾ ਹੁੰਦਾ ਤਾਂ ਉਹ ਕਿਤੋਂ ਵੀ ਨੰਬਰ ਨਹੀਂ ਲੱਗ ਸਕਦੇ ਹੁੰਦੇ। ਸੋ ਇਸ ਕਰਕੇ ਜ਼ਰੂਰ ਕੋਸ਼ਿਸ਼ ਕਰੋ ਕਿ ਪੂਰਾ ਪੇਪਰ ਕਰਕੇ ਹੀ ਜਾਓ। ਹਾਂਜੀ, ਨੈਕਸਟ ਹੈ long questions, essay type, unit second। ਪਾਚਨ ਪ੍ਰਣਾਲੀ ਦੇ ਮਹੱਤਵ ਅਤੇ ਅੰਗਾਂ ਦਾ ਵਰਣਨ ਕਰੋ। ਪਾਚਨ ਪ੍ਰਣਾਲੀ ਦੇ ਅੰਗਾਂ ਦਾ ਵਰਣਨ ਕਰੋ। ਇਸ ਤਰ੍ਹਾਂ ਮਹੱਤਵ ਵੀ ਨਾਲ ਪੁੱਛਿਆ ਜਾ ਸਕਦਾ ਹੈ, ਇਕੱਲੇ ਇਸਦੇ ਅੰਗ ਆ ਜਿਹੜੇ, ਉਸਦੇ ਆਰਗਨਸ, ਉਸ ਬਾਰੇ ਵੀ ਪੁੱਛਿਆ ਜਾ ਸਕਦਾ ਹੈ। ਨੈਕਸਟ ਹੈ ਸਾਹ ਪ੍ਰਣਾਲੀ ਦੀ ਵਿਧੀ ਅਤੇ ਤੰਤੂ ਨਿਯੰਤਰਣ ਦੀ ਵਿਆਖਿਆ ਕਰੋ। ਐਂਡ ਨੈਕਸਟ, ਸਾਹ ਦੇ ਅਰਥ ਅਤੇ ਸਾਹ ਦੀਆਂ ਕਿਸਮਾਂ ਅਤੇ ਸਾਹ ਪ੍ਰਣਾਲੀ ਦੇ ਅੰਗਾਂ ਨੂੰ ਵਿਸਥਾਰ ਵਿੱਚ ਲਿਖੋ। ਐਂਡ then ਪਾਚਨ ਪ੍ਰਣਾਲੀ ਦੇ ਮੁੱਖ ਅੰਗ ਅਤੇ ਪਾਚਨ ਪ੍ਰਣਾਲੀ ਦੇ ਕਾਰਜ ਲਿਖੋ। ਸਾਹ ਪ੍ਰਣਾਲੀ ਕੀ ਹੈ, ਇਸ ਦੇ ਅੰਗਾਂ ਬਾਰੇ ਲਿਖੋ। ਲੇਬਲ ਦਿਖਾਉਂਦੇ ਹੋਏ ਸਾਹ ਪ੍ਰਣਾਲੀ ਦੀ ਵਿਆਖਿਆ ਕਰੋ। ਪਾਚਨ ਪ੍ਰਣਾਲੀ ਦੇ ਅੰਗਾਂ ਬਾਰੇ ਸਾਫ਼ ਸੁਥਰੇ ਚਿੱਤਰ ਨਾਲ ਲਿਖੋ। ਐਂਡ ਨੈਕਸਟ ਹੈ ਪਾਚਨ ਪ੍ਰਣਾਲੀ ਦੀ ਵਿਧੀ ਦੀ ਵਿਆਖਿਆ ਕਰੋ। ਪਾਚਨ ਪ੍ਰਣਾਲੀ ਤੇ ਕਸਰਤ ਦੇ ਪ੍ਰਭਾਵ ਬਾਰੇ ਦੱਸੋ। ਹਾਂਜੀ, ਅੱਗੇ ਹੈ ਯੂਨਿਟ ਥਰਡ, ਜਿਸ ਦੇ ਵਿੱਚ ਹੈ ਕਾਰਡੀਅਕ ਚੱਕਰ ਸ਼ਬਦ ਨੂੰ ਇਸ ਦੇ ਪ੍ਰਸਾਰ ਦੀਆਂ ਕਿਸਮਾਂ ਦੇ ਨਾਲ ਸਮਝਾਓ। ਵੱਖ-ਵੱਖ ਬਲੱਡ ਗਰੁੱਪਾਂ ਦੇ ਨਾਲ ਨਾਲ ਇਸ ਦੀ ਮਹੱਤਤਾ ਬਾਰੇ ਲਿਖੋ। ਖੂਨ ਸੰਚਾਰ ਦੀਆਂ ਕਿਸਮਾਂ ਕੀ ਹਨ? ਖੂਨ ਦੀਆਂ ਕਿਸਮਾਂ ਅਤੇ ਉਹਨਾਂ ਦੀ ਮਹੱਤਤਾ ਬਾਰੇ ਦੱਸੋ। ਐਂਡ ਨੈਕਸਟ ਹੈ ਸੰਚਾਰ ਪ੍ਰਣਾਲੀ ਤੋਂ ਤੁਹਾਡਾ ਕੀ ਭਾਵ ਹੈ? ਖੂਨ ਦੀਆਂ ਨਾੜੀਆਂ ਦੀਆਂ ਕਿਸਮਾਂ ਦੀ ਵਿਆਖਿਆ ਕਰੋ। ਹੀਮੋਗਲੋਬਿਨ ਕੀ ਹੈ? ਚਿੱਟੇ ਰਕਤਾਣੂਆਂ ਅਤੇ ਲਾਲ ਰਕਤਾਣੂਆਂ ਦੇ ਕੰਮ ਕੀ ਹਨ? ਦਿਲ ਦੀ ਬਣਤਰ ਅਤੇ ਕਾਰਜ ਲਿਖੋ। ਖੂਨ ਦੀ ਬਣਤਰ ਅਤੇ ਕਾਰਜਾਂ ਦੀ ਵਿਆਖਿਆ ਕਰੋ। ਐਂਡ ਨੈਕਸਟ ਹੈ ਖੂਨ ਦੇ ਅਰਥ, ਕਾਰਜ ਅਤੇ ਰਚਨਾ ਦੀ ਵਿਆਖਿਆ ਕਰੋ। ਡਾਇਗਰਾਮ ਦੀ ਮਦਦ ਨਾਲ ਸੰਚਾਰ ਪ੍ਰਣਾਲੀ ਦਾ ਵਰਣਨ ਕਰੋ। ਖੂਨ ਕੀ ਹੈ? ਇਸ ਦੇ ਕਾਰਜਾਂ ਦਾ ਵਰਣਨ ਕਰੋ। ਸੰਚਾਰ ਪ੍ਰਣਾਲੀ ਦੇ ਵਿਸਥਾਰ ਵਿੱਚ ਵਰਣਨ ਕਰੋ। ਐਂਡ ਨੈਕਸਟ ਹੈ ਖੂਨ ਦੇ ਅਰਥ ਸਮਝਾਓ ਅਤੇ ਖੂਨ ਦੀ ਰਚਨਾ ਬਾਰੇ ਸਪਸ਼ਟ ਕਰੋ। ਐਂਡ then ਤੁਸੀਂ ਦਿਲ ਦੇ ਸਰੀਰਕ ਢਾਂਚੇ ਦੀ ਵਿਆਖਿਆ ਕਿਵੇਂ ਕਰੋਗੇ? ਇਹ ਯੂਨਿਟ ਥਰਡ ਸੀ। ਹੁਣ ਯੂਨਿਟ ਫੋਰਥ ਦੇ ਕੁਐਸਚਨਸ ਇਸ ਤਰ੍ਹਾਂ ਹਨ। ਫੀਲਡ ਦੀਆਂ ਵਿਸ਼ੇਸ਼ਤਾਵਾਂ ਦੇ ਨਾਲ ਟੈਨਿਸ ਕੋਰਟ ਦਾ ਖਾਕਾ ਬਣਾਓ। ਟੈਨਿਸ ਕੋਰਟ ਦਾ ਇੱਕ ਸਾਫ਼ ਸੁਥਰਾ ਚਿੱਤਰ ਬਣਾਓ ਅਤੇ ਇਸ ਨੂੰ ਲੇਬਲ ਕਰੋ। ਐਂਡ ਨੈਕਸਟ ਹੈ ਟੈਨਿਸ ਖੇਡ ਦੇ ਦੋ ਚਾਰ ਬੁਨਿਆਦੀ ਅਤੇ ਚਾਰ ਮੁੱਖ ਟੂਰਨਾਮੈਂਟ ਲਿਖੋ। ਟੈਨਿਸ ਕੋਰਟ ਦਾ ਲੇਬਲ ਵਾਲਾ ਚਿੱਤਰ ਬਣਾਓ। ਐਂਡ then tennis court ਬਣਾਓ, ਇਸ ਦੇ ਨਿਯਮ ਲਿਖੋ। ਤੁਸੀਂ ਯੋਗਾ ਦੇ ਅਰਥ, ਉਦੇਸ਼ ਅਤੇ ਕਿਸਮਾਂ ਬਾਰੇ ਕੀ ਜਾਣਦੇ ਹੋ? ਕੋਈ ਦੋ ਸਮਝਾਓ। ਐਂਡ ਨੈਕਸਟ ਹੈ ਯੋਗਾ ਦੇ ਅਰਥ ਅਤੇ ਕਿਸਮਾਂ ਨੂੰ ਵਿਸਥਾਰ ਵਿੱਚ ਲਿਖੋ। ਯੋਗਾ ਦੇ ਸਿਧਾਂਤ ਦੀ ਸੰਖੇਪ ਵਿਆਖਿਆ ਕਰੋ ਅਤੇ ਕਿਸੇ ਦੋ ਆਸਨਾਂ ਦੀ ਮਹੱਤਤਾ ਨੂੰ ਉਜਾਗਰ ਕਰੋ। ਐਂਡ then hepatitis ਦੇ ਏ ਅਤੇ ਬੀ ਦੇ ਪ੍ਰਸਾਰਣ ਦੇ ਢੰਗਾਂ ਅਤੇ ਰੋਕਥਾਮ ਦੇ ਉਪਾਵਾਂ ਬਾਰੇ ਵਿਸਥਾਰ ਵਿੱਚ ਲਿਖੋ। ਐਂਡ then AIDS ਕੀ ਹੈ? ਇਸ ਦੇ ਪ੍ਰਸਾਰਣ ਦੇ ਢੰਗ ਅਤੇ ਰੋਕਥਾਮ ਦੇ ਤਰੀਕਿਆਂ ਦਾ ਵਰਣਨ ਕਰੋ। ਐਂਡ then AIDS ਕੀ ਹੈ? ਇਸ ਦੀਆਂ ਕਿਸਮਾਂ, ਕਾਰਨ, ਲੱਛਣ ਅਤੇ ਉਪਚਾਰਕ ਉਪਾਅ ਲਿਖੋ। ਐਂਡ then fracture ਅਤੇ ਉਹਨਾਂ ਦੇ ਲੱਛਣਾਂ ਅਤੇ ਉਪਚਾਰਕ ਉਪਾਵਾਂ ਬਾਰੇ ਲਿਖੋ। ਐਂਡ ਨੈਕਸਟ ਹੈ ਸੰਚਾਰੀ ਬਿਮਾਰੀਆਂ, ਉਹਨਾਂ ਦੇ ਪ੍ਰਸਾਰਣ ਦੇ ਢੰਗ ਅਤੇ ਰੋਕਥਾਮ ਦੇ ਤਰੀਕਿਆਂ ਬਾਰੇ ਦੱਸੋ।
ਐਂਡ ਨੈਕਸਟ ਹੈ, ਖੇਡ ਟੈਨਿਸ ਦੇ ਬੁਨਿਆਦੀ ਨਿਯਮ ਕੀ ਹਨ? ਖੇਡ ਦੇ ਪ੍ਰਮੁੱਖ ਟੂਰਨਾਮੈਂਟ ਨੂੰ ਉਜਾਗਰ ਕਰੋ। ਇਹ ਯੂਨਿਟ 4th ਦੇ ਕੁਐਸਚਨ ਸੀ। ਹੁਣ ਹੈ ਯੂਨਿਟ 5th। ਅਪਾਹਜਤਾ ਸ਼ਬਦ ਦੀ ਵਿਆਖਿਆ ਕਰੋ। ਅਪਾਹਜਾਂ ਨੂੰ ਦਰਪੇਸ਼ ਵੱਖ-ਵੱਖ ਸਮੱਸਿਆਵਾਂ ਨੂੰ ਉਜਾਗਰ ਕਰੋ। ਐਂਡ ਨੈਕਸਟ ਹੈ, ਅਪਾਹਜਤਾ ਨੂੰ ਪਰਿਭਾਸ਼ਿਤ ਕਰੋ। ਅਯੋਗਤਾ ਦਾ ਕਾਰਨ ਬਣਨ ਵਾਲੇ ਵੱਖ-ਵੱਖ ਕਾਰਕ ਕੀ ਹਨ? ਐਂਡ ਨੈਕਸਟ, ਅਪੰਗਤਾ ਦੇ ਕਾਰਨ ਅਤੇ ਰੋਕਥਾਮ ਦੇ ਉਪਾਅ ਲਿਖੋ। ਐਂਡ then fracture ਤੋਂ ਤੁਹਾਡਾ ਕੀ ਭਾਵ ਹੈ? ਇਸ ਦੀਆਂ ਕਿਸਮਾਂ, ਕਾਰਨਾਂ ਅਤੇ ਇਲਾਜ ਬਾਰੇ ਚਰਚਾ ਕਰੋ। ਐਂਡ ਨੈਕਸਟ, ਮੋਚ ਅਤੇ ਡਿਸਲੋਕੇਸ਼ਨ ਦੇ ਕਾਰਨਾਂ, ਰੋਕਥਾਮ ਦੇ ਉਪਾਅ ਅਤੇ ਇਲਾਜ ਬਾਰੇ ਦੱਸੋ। ਐਂਡ ਨੈਕਸਟ, ਮੋਚ ਅਤੇ ਤਣਾਅ ਕੀ ਹਨ? ਉਹਨਾਂ ਦੇ ਕਾਰਨਾਂ, ਰੋਕਥਾਮ ਅਤੇ ਉਪਚਾਰਕ ਉਪਾਵਾਂ ਬਾਰੇ ਦੱਸੋ। ਐਂਡ ਨੈਕਸਟ ਹੈ, ਖੇਡਾਂ ਦੀਆਂ ਸੱਟਾਂ ਦੇ ਕਾਰਨ, ਉਹਨਾਂ ਦੀ ਰੋਕਥਾਮ ਬਾਰੇ ਦੱਸੋ। ਪੁਨਰਵਾਸ ਦਾ ਅਰਥ ਅਤੇ ਦਾਇਰੇ ਦੀ ਵਿਆਖਿਆ ਕਰੋ। ਐਂਡ ਨੈਕਸਟ ਹੈ, ਮੋਚ ਤੋਂ ਤੁਹਾਡਾ ਕੀ ਭਾਵ ਹੈ? ਇਸ ਦੀਆਂ ਕਿਸਮਾਂ, ਕਾਰਨ, ਲੱਛਣ ਅਤੇ ਉਪਚਾਰਕ ਉਪਾਅ ਲਿਖੋ। ਐਂਡ ਨੈਕਸਟ ਹੈ, ਇਸ ਦੀ ਦੇਖਭਾਲ ਅਤੇ ਰੋਕਥਾਮ ਦੇ ਨਾਲ ਨਾਲ ਵੱਖ-ਵੱਖ ਹਾਰਡ ਟਿਸ਼ੂ ਦੀਆਂ ਸੱਟਾਂ ਬਾਰੇ ਸੰਖੇਪ ਵਿੱਚ ਵਿਆਖਿਆ ਕਰੋ। ਹਾਂਜੀ ਸਟੂਡੈਂਟਸ, ਇਹ ਸੀ ਮੋਸਟ ਇੰਪੋਰਟੈਂਟ ਕੁਐਸਚਨਸ। ਇਸ ਤੋਂ ਇਲਾਵਾ ਬਾਕੀ ਸਾਰੇ ਸਬਜੈਕਟਸ ਦੇ ਮੋਸਟ ਇੰਪੋਰਟੈਂਟ ਕੁਐਸਚਨਸ ਤੁਸੀਂ ਇੱਥੋਂ ਦੇਖ ਸਕਦੇ ਹੋ। ਸਿਲੇਬਸ ਵੀ ਤੁਹਾਨੂੰ ਇੱਥੋਂ ਹੀ ਮਿਲ ਜਾਣਗੇ। ਅਗਰ ਕਿਸੇ ਹੋਰ ਕੁਐਸਚਨਸ ਦੀ ਜ਼ਰੂਰਤ ਹੋਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ ਔਰ ਅਗਲੇ ਵੀਡੀਓ ਦੇਖਣ ਲਈ ਇਨ ਟੱਚ ਰਹਿਣਾ। Thank you so much, God bless you. ਮਿਲਦੇ ਹਾਂ ਅਸੀਂ ਆਪਣੇ ਅਗਲੇ ਵੀਡੀਓ ਵਿੱਚ।